ਦੋਸਤੋ, ਇਸ ਥਾਂ ਤੇ ਮਾਰਿਆ ਸੀ chamkila. ਆਹ ਜਿਹੜੀ ਤੁਸੀਂ ਥਾਂ ਵੇਖ ਰਹੇ ਹੋ ਨਾ, ਇਸ ਥਾਂ ਤੇ chamkila ਮਾਰਿਆ ਸੀ ਤੇ ਉਹ ਸਾਹਮਣੇ ਫਾਇਰਿੰਗ ਹੋਈ ਸੀ। ਆ ਜਿਹੜਾ ਤੁਸੀਂ ਸਾਹਮਣੇ ਪੇੜ ਦੇਖ ਰਹੇ ਹੋ, ਦਰਖਤ ਦੇਖ ਰਹੇ ਹੋ, ਇੱਥੋਂ ਜਿਹੜੀ ਫਾਇਰਿੰਗ ਹੋਈ ਸੀ। ਇੱਥੇ ਸਾਰੇ ਥਾਂ ਤੇ ਜਿਹੜਾ ਇਕੱਠੇ ਇਕੱਠ ਸੀ ਜਦੋਂ chamkila ਮਾਰਿਆ ਸੀ ਉੱਨੀ ਸੌ ਅਠਾਸੀ ਵਿੱਚ। ਤੇ ਆ ਜਿਹੜਾ ਤੁਸੀਂ ਘਰ ਵੇਖ ਰਹੇ ਹੋ ਸਾਹਮਣੇ, ਇਹਨਾਂ ਦੇ ਪ੍ਰੋਗਰਾਮ ਸੀ ਵਿਆਹ ਦਾ, ਵਿਆਹ ਦਾ ਪ੍ਰੋਗਰਾਮ ਸੀ। ਇਸ ਥਾਂ ਤੇ ਇਹਨਾਂ ਨੇ ਜਿਹੜਾ chamkila ਬੁੱਕ ਕੀਤਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ chamkila ਆਉਂਦਾ ਤੇ ਉਹ ਜਿਹੜਾ ਤੁਹਾਨੂੰ ਸਾਹਮਣੇ ਚਵਾਰਾ ਦਿਖਾਉਣਾ ਤੇ ਇੱਧਰ ਦੀ ਜਾ ਕੇ ਦਿਖਾਉਣਾ, ਤੇ ਉਹ ਜਿਹੜਾ ਤੁਸੀਂ ਸਾਹਮਣੇ ਚਵਾਰਾ ਵੇਖ ਰਹੇ ਹੋ ਨਾ, ਉਸ ਥਾਂ ਤੇ ਚਮਕੀਲੇ ਨੇ ਆਖਰੀ ਰੋਟੀ ਖਾਧੀ ਸੀ। ਜਿਹੜੇ ਬੰਦੇ ਨੇ ਰੋਟੀ ਖਵਾਈ ਸੀ ਉਹ ਤੁਰ ਕੇ ਆ ਗਿਆ ਸੀ chamkila, ਉਹ ਉਸ ਇੱਧਰ ਸੜਕ ਕਣੀ ਦੀ ਗੱਡੀ ਦੇ ਵਿੱਚ ਆਇਆ ਸੀਗਾ ਤੇ ਗੱਡੀ ਵਿੱਚ ਆ ਕੇ ਇੱਥੇ ਜਦੋਂ chamkila ਉਸ ਥਾਂ ਤੇ ਰੁਕਿਆ ਤਾਂ ਉੱਥੋਂ ਜਿਹੜੀ ਫਾਇਰਿੰਗ ਸ਼ੁਰੂ ਹੋ ਗਈ। ਪਰ ਜਿਹੜੇ ਬੰਦੇ ਨੇ ਆਖਰੀ ਵਾਰ ਰੋਟੀ ਖਵਾਈ ਸੀ ਚਮਕੀਲੇ ਨੂੰ, ਆਹ ਖੰਭੇ ਤੱਕ ਹੀ ਪਹੁੰਚਿਆ ਸੀ ਤੇ ਇੰਨੇ 'ਚ ਚਮਕੀਲੇ ਨੂੰ ਜਿਹੜਾ ਮਾਰ ਦਿੱਤਾ ਸੀਗਾ, ਹੈ ਨਾ, chamkila ਤੇ ਅਮਰਜੋਤ ਕੌਰ ਨੂੰ ਤੇ ਹੋਰ ਵੀ ਜਿਹੜੇ ਨਾਲ ਉਹਨਾਂ ਦੇ ਕਹਿੰਦੇ ਇੱਕ ਦੋ ਮੌਤਾਂ ਹੋਰ ਹੋਈਆਂ ਸੀਗੀਆਂ। ਤੇ ਦੋਸਤੋ, ਇਸ ਥਾਂ ਤੇ ਜਿਹੜਾ ਇਕੱਠ ਹੈ ਬਹੁਤ ਵੱਡਾ ਸੀ ਉਸ ਵੇਲੇ। ਲੋਕ ਸਾਈਕਲਾਂ ਤੇ, ਟਰਾਲੀਆਂ ਤੇ, ਹੈ ਨਾ, ਟਰੈਕਟਰਾਂ ਤੇ ਜਿਹੜਾ ਚਮਕੀਲੇ ਨੂੰ ਸੁਣਨ ਆਉਂਦੇ ਸੀਗੇ। ਇਹ ਘਰ ਦੇ ਵਿੱਚ ਪ੍ਰੋਗਰਾਮ ਸੀ, ਹੁਣ ਜਿੰਦਾ ਲੱਗਿਆ। ਉਸ ਤੋਂ ਬਾਅਦ ਇਹ ਘਰ ਛੱਡ ਗਏ, ਦੁਬਾਰੇ ਕਦੇ ਵੀ ਇਸ ਘਰ ਵਿੱਚ ਜਿਹੜਾ ਵਸੇਵਾ ਨਹੀਂ ਹੋਇਆ ਦੋਸਤੋ। ਤੇ ਆਹ ਜਿਹੜਾ ਤੁਸੀਂ ਜਿੰਨਾ ਵੀ ਰੰਗ ਦੇਖ ਰਹੇ ਹੋ ਨਾ, ਰੰਗ ਕਰਿਆ ਹੋਇਆ, ਇਹ diljit dosanjh ਨੇ ਕਰਾਇਆ। ਇਸ ਘਰ ਤੇ ਸਾਰਾ ਰੰਗ diljit dosanjh ਨੇ ਕਰਾਇਆ। ਤੇ ਹੁਣ ਤੁਸੀਂ ਫਿਲਮ ਵੀ ਆ ਦੇਖੀ ਹੋਣੀ, ਟੀਜ਼ਰ ਵੇਖਿਆ ਹੋਣਾ, ਹੈ ਨਾ, diljit dosanjh ਦੀ ਫਿਲਮ ਦਾ ਜਿਹੜਾ ਟੀਜ਼ਰ ਆ ਰਿਹਾਗਾ ਤੇ ਨੈਟਫਲਿਕਸ ਤੇ ਬਹੁਤ ਵੱਡੇ ਲੈਵਲ ਤੇ ਅਮਰ ਸਿੰਘ ਚਮਕੀਲੇ ਨੂੰ ਪੇਸ਼ ਕੀਤਾ ਜਾਊਗਾ। ਤੇ ਆ ਉਸ ਵੇਲੇ ਦਾ ਮਾਹੌਲ ਜਿਹੜਾ ਤੁਸੀਂ ਵੇਖ ਸਕਦੇ ਹੋ ਉੱਨੀ ਸੌ ਅਠਾਸੀ ਵਿੱਚ, ਉਹ ਸੇਮ ਮਾਹੌਲ ਜਿਹੜਾ ਤੁਹਾਨੂੰ ਇਸ ਫਿਲਮ ਵਿੱਚ ਦੇਖਣ ਨੂੰ ਮਿਲੂਗਾ। ਸੇਮ ਇਸੇ ਥਾਂ ਤੇ diljit dosanjh ਆਇਆ chamkila ਬਣ ਕੇ ਤੇ ਇੱਕ ਬਹੁਤ ਵੱਡਾ ਜਿਹੜਾ ਇੱਥੇ ਇਕੱਠ ਵੀ ਹੋਇਆ ਤੇ ਇਕੱਠ ਉਸੇ ਤਰ੍ਹਾਂ ਜਿਹੜਾ ਲੋਕ ਭੱਜੇ, ਜਿਵੇਂ ਕਿ ਉੱਨੀ ਸੌ ਅਠਾਸੀ ਦੇ ਵਿੱਚ ਜਿਹੜਾ ਜਦੋਂ chamkila ਮਾਰਿਆ ਸੀ ਉਦੋਂ ਭੱਜੇ ਸੀ, ਉਸੇ ਤਰੀਕੇ ਨਾਲ ਜਿਹੜੀ ਪੂਰੀ ਫਿਲਮ ਤਿਆਰ ਕੀਤੀ ਹੋਈ ਆ। ਇੱਧਰੋਂ ਇੱਕ ਵਾਰ ਫਿਰ ਦੱਸਦਾ ਵੀ ਇਸ ਥਾਂ ਤੋਂ ਜਿਹੜੀ ਫਾਇਰਿੰਗ ਕੀਤੀ ਗਈ ਸੀ ਤੇ ਉਸ ਥਾਂ ਤੇ ਜਿੱਥੇ ਗੱਡੀ ਖੜੀ ਆ, ਇਸ ਤਰੀਕੇ ਨਾਲ ਜਿਹੜੀ ਗੱਡੀ ਆਈ ਸੀ ਅਮਰ ਸਿੰਘ ਚਮਕੀਲੇ ਦੀ, ਜਦੋਂ ਹੀ chamkila ਉਤਰਿਆ ਨਾਲ ਦੀ ਨਾਲ ਫਾਇਰਿੰਗ ਸ਼ੁਰੂ ਹੋ ਗਈ ਤੇ ਚਮਕੀਲੇ ਨੂੰ ਮਾਰਤਾ, ਬੀਬੀ ਅਮਰਜੀਤ ਅਮਰਜੋਤ ਕੌਰ ਨੂੰ ਮਾਰਤਾ ਤੇ ਹੋਰ ਜਿਹੜੇ ਨਾਲ ਸੀ ਨਾ ਉਹਨਾਂ ਨੂੰ ਵੀ ਜਿਹੜਾ ਮਾਰਤਾ ਸੀਗਾ। ਦੋਸਤੋ, ਹਾਲੇ ਤੱਕ ਪਤਾ ਤਾਂ ਨਹੀਂ ਲੱਗਿਆ ਵੀ ਅਮਰ ਸਿੰਘ ਚਮਕੀਲੇ ਨੂੰ ਕਿਸ ਨੇ ਮਾਰਿਆ ਸੀ, ਮੌਤ ਦਾ ਰਹੱਸ ਬਣਿਆ, ਪਰ ਰਹਿੰਦੀ ਦੁਨੀਆ ਤੱਕ ਕਹਿੰਦੇ ਚਮਕੀਲੇ ਦਾ ਨਾਮ ਜਾਗਦਾ ਰਹੂਗਾ। ਰਹਿੰਦੀ ਦੁਨੀਆ ਤੱਕ ਲੋਕ ਚਮਕੀਲੇ ਨੂੰ ਪਿਆਰ ਕਰਦੇ ਰਹਿਣਗੇ, ਕਿਉਂਕਿ ਉਸ ਵੇਲੇ ਇੱਕ ਬਹੁਤ ਵੱਡਾ ਨਾਮ ਸੀ chamkila. ਸਾਰੇ ਜਿੰਨੇ ਵੀ ਕਲਾਕਾਰ ਸੀ ਕਹਿੰਦੇ ਸਾਰੇ ਚਮਕੀਲੇ ਨੂੰ ਚੁੱਪ ਕਰਾਤੇ ਸੀ। ਉਸ ਟਾਈਮ ਦਾ ਦੇਖੀਏ ਕਹਿੰਦੇ ਅਮਰ ਸਿੰਘ ਚਮਕੀਲੇ ਦਾ ਵੀ ਇੰਨਾ ਜ਼ਿਆਦਾ ਨਾਮ ਫੇਮਸ ਸੀਗਾ ਵੀ ਦੂਰ ਦੂਰ ਤੱਕ ਚਰਚੇ ਤੇ ਆਪਣਾ ਜੇ ਕਿਸੇ ਨੇ ਵਿਆਹ ਕਰਾਉਣਾ ਹੁੰਦਾ ਸੀ ਤਾਂ ਚਮਕੀਲੇ ਨੂੰ ਪੁੱਛ ਕੇ ਰੱਖਦਾ ਸੀਗਾ ਵੀ ਤੁਸੀਂ ਜੇ ਖਾੜਾ ਲਾਉਂਗੇ, ਜਦੋਂ ਤੁਹਾਡੇ ਲਈ ਲਵੇ ਟਾਈਮ ਫਰੀ ਹੈ, ਅਸੀਂ ਉਦੋਂ ਆਪਣਾ ਵਿਆਹ ਧਰ ਲਾਂਗੇ। ਹਾਂ, ਇੱਕ ਵਾਰ ਫੇਰ ਦਿਖਾਦਾ ਵੀ ਜਿਹੜਾ ਘਰ ਤੁਸੀਂ ਵੇਖ ਰਹੇ ਹੋ, ਇਸ ਘਰ ਵਿੱਚ ਜਿਹੜਾ ਪ੍ਰੋਗਰਾਮ ਸੀ ਉਸ ਵੇਲੇ ਜਦੋਂ ਅਮਰ ਸਿੰਘ chamkila ਮਾਰਿਆ, ਵਿਆਹ ਦਾ ਘਰ ਸੀਗਾ ਇਹ, ਤੇ ਇਸ ਥਾਂ ਤੇ ਅਮਰ ਸਿੰਘ chamkila ਮਾਰਿਆ ਸੀ। ਇੱਧਰੋਂ ਫਾਇਰਿੰਗ ਹੋਈ ਸੀ, ਉਸ ਥਾਂ ਤੇ ਜਿਹੜਾ ਮਾਰਿਆ ਸੀ, ਗੱਡੀ ਰੁਕਦੀ ਆ। ਉਹ ਜਿਹੜਾ ਤੁਸੀਂ ਸਾਹਮਣੇ ਚਵਾਰਾ ਵੇਖ ਰਹੇ ਹੋ, ਉਸ ਥਾਂ ਤੋਂ ਅਮਰ ਸਿੰਘ chamkila ਚੱਲ ਕੇ ਆਇਆ ਸੀਗਾ ਗੱਡੀ ਦੇ ਵਿੱਚ ਤੇ ਜਿਹੜੇ ਬਾਈ ਨੇ ਰੋਟੀ ਖਵਾਈ ਸੀ, ਗੱਡੀ ਵਿੱਚ ਥਾਂ ਜਿਹੜੀ ਥੋੜੀ ਜਿਹੀ ਘੱਟ ਸੀ, ਆਪਾਂ ਕਹਿ ਦਈਏ ਵੀ ਗੱਡੀ ਵਿੱਚ ਜਿਹੜੇ ਜ਼ਿਆਦੇ ਬੰਦੇ ਬਹਿ ਗਏ ਸੀ, ਨਹੀਂ ਉਸ ਬਾਈ ਦੇ ਵੀ ਗੱਡੀ ਦੇ ਨਾਲ ਵਿੱਚ ਹੀ ਬੈਠ ਕੇ ਆਉਣਾ ਸੀਗਾ। ਤੇ ਉਹ ਜਿਹੜਾ ਖੰਭੇ ਲਈ ਪਹੁੰਚਦਾ ਸੀ ਉਹ ਚਵਾਰੇ ਤੋਂ, ਚਵਾਰਾ ਦਿਖਾਦਾ ਮੈਂ ਤੁਹਾਨੂੰ ਜ਼ੂਮ ਕਰਕੇ, ਉਸ ਚਵਾਰੇ ਤੋਂ ਜਿਹੜਾ ਐਸੇ ਖੰਭੇ ਤੱਕ ਬਾਈ ਪਹੁੰਚਿਆ ਰੋਟੀ ਖਾ ਕੇ, ਤੇ ਇੰਨੇ ਵਿੱਚ ਜਿਹੜਾ chamkila ਇੱਥੇ ਆ ਗਿਆ। ਤੇ ਹੁਣ ਫਿਲਮ ਆ ਰਹੀ ਹੈ ਜਿਹੜੀ diljit dosanjh ਦੀ ਬਾਰਾਂ ਅਪ੍ਰੈਲ ਨੂੰ। ਪਹਿਲਾਂ ਵੀ ਇੱਕ ਫਿਲਮ ਆਈ ਸੀ ਜੋੜੀ, ਪਰ ਉਸ ਤੋਂ ਜਿਹੜੀ ਕਹਿੰਦੇ ਇਹ ਫਿਲਮ ਬਹੁਤ ਹਟ ਕੇ ਆ। ਉਹਨਾਂ ਲਈ ਉਸ ਫਿਲਮ ਵੇਲੇ diljit dosanjh ਕੋਲੇ ਕੋਈ ਰਾਈਟਸ ਨਹੀਂ ਸੀ, ਪਰ ਹੁਣ ਜਿਹੜੇ ਰਾਈਟਸ ਸਾਰਾ ਕੁਝ ਉਸੇ ਤਰੀਕੇ ਨਾਲ ਜਿਹੜਾ ਤੁਹਾਨੂੰ ਦਿਖਾਇਆ ਜਾਊਗਾ, ਕਿਹੜੇ ਕਲਾਕਾਰ ਚਮਕੀਲੇ ਤੇ ਜਲਸੀ ਕਰਦੇ ਸੀ, ਸਾਰੀ A to Z film ਵਿੱਚ ਆ ਤੁਹਾਨੂੰ ਦਿਖਾਇਆ ਜਾਊ। ਦੋਸਤੋ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।